ਪੰਜਵਾਂ ਹਿੱਸਾ ਮਿਨੀ ਕਹਾਣੀ ਨਾਨੀ ਚੇਤੇ ਆਊ, ਕਹਾਣੀਕਾਰ ਤੇ ਆਵਾਜ਼ Sarbjit sangrurvi। ਹਰ ਵਾਰ ਇਹ ਸੁਣ ਗਵਾਂਢੀ ਵੀ ਚੁੱਪ ਕਰ ਜਾਂਦੇ ਤੇ ਚੁੱਪ ਕਰਕੇ ਦੇਖੀ ਜਾਂਦੇ ਸਨ। ਜਦੋਂ ਜੋਤੀ ਹੀ ਹਿੰਮਤ ਹਾਰ ਚੁੱਕੀ ਸੀ, ਗਵਾਂਢੀ ਕੀ ਕਰ ਸਕਦੇ ਸਨ? ਸਮਾਂ ਆਪਣੀ ਚਾਲ ਚੱਲਦਾ ਜਾ ਰਿਹਾ ਸੀ ਕਿ ਜੋਤੀ ਦਾ ਅਚਾਨਕ ਦੀਪਾ ਨਾਲ ਮੇਲ ਹੋ ਗਿਆ। ਦੀਪਾ ਪਿੰਡੋਂ ਸ਼ਹਿਰ ਕਿਸੇ ਕੰਮ ਆਈ ਸੀ ਕਿ ਅਚਾਨਕ ਦੋਵਾਂ ਦਾ ਮੇਲ ਹੋ ਗਿਆ। ਜੋਤੀ ਤੇ ਦੀਪਾ ਕਾਫੀ ਸਮਾਂ ਆਪਸ 'ਚ ਗੱਲਾਂ ਕਰਦੇ ਰਹੇ। ਗੱਲਾਂ ਗੱਲਾਂ 'ਚ ਗੱਲਾਂ ਗੱਲਾਂ 'ਚ ਦੀਪਾ ਨੂੰ ਜੋਤੀ ਦੀ ਸਾਰੀ ਘਰੇਲੂ, ਮਾਲੀ, ਪਰਿਵਾਰਕ ਹਾਲਤ ਬਾਰੇ ਪਤਾ ਲੱਗਿਆ ਤੇ ਫਿਰ ਕਾਫੀ ਸੋਚ ਵਿਚਾਰ ਮਗਰੋਂ ਦੀਪਾ ਨੇ ਜੋਤੀ ਨੂੰ ਕਿਹਾ ਕਿ ਤੂੰ ਮੇਰੀ ਛੋਟੀ ਭੈਣ ਸਹੇਲੀ ਏ, ਮੈਂ ਤੇਰਾ ਕਦੇ ਬੁਰਾ ਨਹੀਂ ਸੋਚ ਸਕਦੀ ਤੇ ਨਾ ਹੀ ਕੋਈ ਗਲਤ ਸਲਾਹ ਦੇ ਸਕਦੀ ਹਾਂ। ਜੇ ਤੂੰ ਮੇਰੀ ਮੰਨੇ ਤਾਂ ਇਹਨਾਂ ਤੋਂ ਅੱਡ ਹੋ ਜਾ। ਜਦੋਂ ਆਪੇ ਪਕਾਉਣੀ ਖਾਣੀ ਪਈ ਤਾਂ ਆਪੇ ਪਤਾ ਲੱਗੂ। ਹੁਣ ਪੱਕੀ ਪਕਾਈ ਖਾਣ ਨੂੰ ਤੇ ਧੋਤੇ ਕੱਪੜੇ ਪਾਉਣ ਨੂੰ ਮਿਲਦੇ ਨੇ। ਇਹ ਤੇਰੀ ਸ਼ਰਾਫਤ ਦਾ ਨਜਾਇਜ਼ ਫਾਇਦਾ ਉਠਾਉਂਦੇ ਨੇ। ਜਦੋਂ ਤੂੰ ਵੂਮੈਨ ਸੈੱਲ 'ਚ ਅਰਜ਼ੀ ਪਾਏਂਗੀ, ਫਿਰ ਲੋਟ ਆਉਣਗੇ। ਤੂੰ ਹਿੰਮਤ ਨਾ ਹਾਰ। ਜੇ ਤੂੰ ਦਲੇਰ ਬਣੇਂਗੀ, ਆਪਣੇ ਹੱਕਾਂ ਤੋਂ ਜਾਣੂ ਹੋਏਂਗੀ, ਤਾਂ ਤੂੰ ਆਪਣੀ ਲੜਾਈ ਬਿਨਾਂ ਕਿਸੇ ਸਹਾਰੇ ਖੁਦ ਲੜ।